ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦਾ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕਈ ਵੱਡੀ ਸ਼ਖਸੀਅਤਾਂ ਲਗਾਤਾਰ ਇਸ ਫਿਲਮ ਦਾ ਵਿਰੋਧ ਕਰ ਰਹੀਆਂ ਨੇ ਤੇ ਇਸ ਦੇ ਚਲਦਿਆਂ ਹੁਣ MP Harsimrat Kaur Badal ਦਾ ਵੀ ਬਿਆਨ ਸਾਹਮਣੇ ਆਇਆ ਹੈ। ਹਰਸਿਮਰਤ ਨੇ ਕੰਗਨਾ ਦੇ ਨਾਲ-ਨਾਲ ਭਾਜਪਾ ਤੇ ਵੀ ਨਿਸ਼ਾਨੇ ਵਿੰਨ੍ਹੇ ਨੇ। ਉਹਨਾਂ ਕਿਹਾ ਕਿ ਕੰਗਨਾ ਦਾ ਤਾਂ ਇਤਿਹਾਸ ਹੀ ਵਿਵਾਦਿਤ ਹੈ, ਉਸਨੇ ਤਾਂ ਹਮੇਸ਼ਾ ਸਿੱਖਾਂ ਬਾਰੇ ਜਾਂ ਫਿਰ ਕਿਸਾਨ ਮੋਰਚੇ ਦੀ ਗੱਲ ਕਰੀਏ ਤਾਂ ਉਹਨਾਂ ਖਿਲਾਫ ਬੋਲਿਆ। ਨਾਲ ਹੀ ਹਰਸਿਮਰਤ ਬਾਦਲ ਨੇ ਕਿਹਾ ਕਿ ਕੰਗਨਾ ਹੁਣ MP ਅਤੇ ਸਾਰੇ ਮਾਮਲੇ ਤੇ ਭਾਜਪਾ ਮੋਹਰ ਲਗਾ ਰਹੀ ਹੈ।
ਨਹੀਂ, ਮੈਂ ਫਿਲਮ ਤਾਂ ਦੇਖੀ ਨਹੀਂ ਹੈ, ਲੇਕਿਨ ਇਹ ਜ਼ਰੂਰ ਕਹਿ ਸਕਦੀ ਹਾਂ ਕਿ ਐਮਰਜੈਂਸੀ 'ਚ ਸਭ ਤੋਂ ਵੱਡਾ ਯੋਗਦਾਨ ਜੇ ਕਿਸੇ ਪਾਰਟੀ ਨੇ ਦਿੱਤਾ, ਉਹ ਸ਼੍ਰੋਮਣੀ akalidal ਨੇ ਦਿੱਤਾ, ਜਿੱਥੇ ਬਾਦਲ ਸਾਹਿਬ ਨੇ ਸਭ ਤੋਂ ਪਹਿਲਾਂ ਮੋਰਚਾ ਲੈ ਕੇ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਜਥਾ ਲੈ ਕੇ ਉੱਥੇ ਗ੍ਰਿਫਤਾਰੀਆਂ ਦਿੱਤੀਆਂ ਤੇ ਜਿੰਨੇ ਵੀ ਦਿਨ ਸੇ 11-11 ਬੰਦਿਆਂ ਦਾ ਜਥਾ ਜਾਂਦਾ ਸੀ, ਅਖੀਰ ਤਾਈਂ ਜਿੰਨੇ ਚਿਰ ਐਮਰਜੈਂਸੀ ਚਲੀ, akalidal ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਸਭ ਤੋਂ ਵੱਡੀ ਲੜਾਈ ਲੜੀ। ਤੇ ਹੁਣ ਇਸ ਪਿਕਚਰ 'ਚ ਜੇ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦੇ ਪ੍ਰਤੀ ਕੁਝ ਸਹੀ ਨਹੀਂ ਦਿਖਾਇਆ ਗਿਆ, ਤੇ ਮੈਂ ਤਾਂ ਆਹੀ ਕਹਿ ਸਕਦੀ ਹਾਂ, ਜਿਸ ਪਿਕਚਰ 'ਚ ਇਹੋ ਜਿਹੀ ਜਿਸ ਐਕਟਰੈਸ ਦਾ ਤੁਸੀਂ ਨਾਂ ਲਿੱਤਾ ਹੈ, ਇਹਨਾਂ ਬੀਬੀ ਦੀ ਤਾਂ ਇਤਿਹਾਸ ਹੀ ਹੈਗਾ ਸਿੱਖਾਂ ਦੇ, ਭਾਵੇਂ ਕਿਸਾਨੀ ਮੋਰਚਿਆਂ 'ਚ ਸਾਡੀ ਮਾਤਾਵਾਂ ਦੀ ਗੱਲ ਹੋਏ, ਭਾਵੇਂ ਸਾਡੀ CRPF ਦੀ ਜਿਹੜੀ ਕੁੜੀ ਆਪਣੀ ਡਿਊਟੀ ਕਰ ਰਹੀ ਸੀ, ਜਾਂ ਫਿਰ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ, ਮੈਂ ਤਾਂ ਆਹੀ ਕਹਿ ਸਕਦੀ ਹਾਂ ਕਿ ਉਹਨਾਂ ਮੈਂਬਰ ਆਫ ਪਾਰਲੀਮੈਂਟ ਨੇ, ਭਾਜਪਾ ਦੀ ਪਾਰਟੀ ਤੋਂ ਨੇ, ਤੇ ਜੇ ਕੁਝ ਇਹੋ ਜਿਹਾ ਗਲਤ ਸਿੱਖਾਂ ਦੇ ਖਿਲਾਫ ਦਿਖਾਇਆ ਗਿਆ ਹੈ, ਇਹਦੀ ਫਿਰ ਇਹਦਾ ਮਤਲਬ ਪ੍ਰਧਾਨ ਮੰਤਰੀ ਤੇ ਭਾਜਪਾ ਖੁਦ ਇਹਦੇ ਉੱਤੇ ਮੋਹਰ ਲਾ ਰਹੀ ਹੈ। ਮੈਂ ਤਾਂ ਆਹੀ ਬੇਨਤੀ ਕਰਾਂਗੀ ਕਿ ਉਹ ਕੌਮ ਹੈਗੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਅੱਜ ਦੇਸ਼ ਦਾ ਢਿੱਡ ਭਰਦਾ ਹੈ। ਇਸ ਕੌਮ ਨੂੰ ਤੁਸੀਂ ਬਦਨਾਮ ਨਾ ਕਰੋ, ਕਿਉਂਕਿ ਇਹ ਕੌਮ ਢਾਲ ਬਣ ਕੇ ਇੱਥੇ ਬਾਰਡਰਾਂ 'ਚ ਦੁਸ਼ਮਣਾਂ ਨੂੰ ਦੂਰ ਰੱਖਦੀ ਹੈ। ਤੇ ਜੇ ਇਹੋ ਜਿਹੀ ਕੋਈ ਗੱਲ ਹੈ, ਤੁਸੀਂ ਪਹਿਲੇ SGPC ਨੂੰ ਪਿਕਚਰ ਦਿਖਾ ਦਿਓ। ਜੇ ਸਿੱਖਾਂ ਦੇ ਮਨ 'ਚ ਠੇਸ ਲੱਗਣ ਵਾਲੀ ਕੋਈ ਗੱਲ ਹੈ, ਉਹਨੂੰ ਹਟਾ ਦਿਓ। ਤੁਸੀਂ ਸਭ ਦਾ ਸਾਥ ਦੀ ਗੱਲ ਕਰਦੇ ਹੋ ਤੇ ਕਿਉਂ ਫਿਰ ਹਰ ਵਾਰੀ ਸਿੱਖਾਂ ਨੂੰ, ਕਦੇ ਸਾਡੇ ਕਿਸਾਨਾਂ ਨੂੰ ਆਤੰਕਵਾਦੀ ਕਹਿ ਕੇ, ਕਦੇ ਸਾਡੇ ਨੌਜਵਾਨਾਂ ਦੇ ਉੱਤੇ NSA ਲਾ ਕੇ, ਕਿਉਂ ਤੁਸੀਂ ਇਸ ਕੌਮ ਨੂੰ ਆਪਣੇ ਦੁਸ਼ਮਣ ਬਣਾਉਣ ਤੇ ਉਤਰੇ ਹੋਏ ਹੋ? ਇਹ ਉਹ ਕੌਮ ਹੈਗੀ ਜਿਹੜੀ ਦੇਸ਼ ਉੱਤੇ ਆਪਣੀ ਜਾਨ ਵਾਰਦੀ ਹੈ। ਇਹਨਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ।
Subscribe to One India channel and never miss an update.